ਹਾਂਜੀ, ਬਹੁਤ ਲੋਕੀ ਜਿਹੜੇ ਰਿਵਰਸ ਮਾਈਗ੍ਰੇਸ਼ਨ ਦੀ ਗੱਲ ਕਰਦੇ ਆ, ਪਰ ਮੈਂ ਤੁਹਾਨੂੰ ਗਰੰਟੀ ਕਰ ਸਕਦਾ ਵੀਡੀਓ ਵੇਖਣ ਤੋਂ ਬਾਅਦ ਬਹੁਤ ਸਾਰੇ ਲੋਕਾਂ ਦਾ ਜਿਹੜਾ ਨਜ਼ਰੀਆ ਵਾ, ਸਪੈਸ਼ਲੀ ਜਿਨ੍ਹਾਂ ਦੇ ਘਰ ਬੇਟੀਆਂ ਵਾ, ਜਿਨ੍ਹਾਂ ਦੇ ਘਰ ਉਹਨਾਂ ਦੀਆਂ ਭੈਣਾਂ ਵਾ, ਜਿਨ੍ਹਾਂ ਦੇ ਘਰ ਲੜਕੀਆਂ ਦਾ ਵਾਸਾ ਹੈਗਾ ਵਾ ਕੈਨੇਡਾ ਅਮਰੀਕਾ ਦੇ ਵਿੱਚ, ਉਹਨਾਂ ਨੂੰ ਇਹ ਸੋਚਣ ਤੇ ਮਜਬੂਰ ਕਰ ਦੇਗੀ ਵੀਡੀਓ। ਸੋ ਹੋਇਆ ਇਦਾਂ ਕਿ ਕੋਲਕਾਤਾ ਵੈਸਟ ਬੰਗਾਲ ਦੇ ਵਿੱਚ ਅੱਠ ਤਰੀਕ ਨੂੰ ਇੱਕ ਲੜਕੀ ਜਿਹਦਾ ਨਾਮ ਅਭਾਇਆ ਸੀਗਾ, ਉਹਦਾ ਇਕੱਤੀ ਸਾਲਾਂ ਦੀ ਇਹ ਡਾਕਟਰ ਸੀਗੀ, you C doctor, and ਹਸਪਤਾਲ ਦੇ ਵਿੱਚ ਛੱਤੀ ਘੰਟਿਆਂ ਦੀ ਡਿਊਟੀ ਤੋਂ ਬਾਅਦ ਉਹਦਾ ਰੇਪ ਕੀਤਾ ਗਿਆ। ਐਂਡ ਪੰਜ ਮਿੰਟ ਲਈ ਪੰਜ ਮਿੰਟ ਦੇ ਲਈ ਉਹ ਰੈਸਟ ਤੇ ਗਈ, ਕਿਉਂਕਿ ਛੱਤੀ ਘੰਟੇ ਸ਼ਿਫਟ ਲਾ ਕੇ, ਉਹ ਵੀ ਇੰਡੀਆ ਦੇ ਵਿੱਚ ਜਿੱਥੇ ਕੋਈ ਪ੍ਰਬੰਧ ਨਹੀਂ ਉਸ ਹਸਪੀਟਲ ਦੇ ਵਿੱਚ, ਕਿਉਂਕਿ ਸਭ ਤੋਂ ਪੁਰਾਣਾ ਹਸਪੀਟਲ ਆ ਉਹ, I think Kolkata ਦਾ ਕਿ ਪਤਾ ਨਹੀਂ ਇੰਡੀਆ ਦਾ। ਤੇ ਉੱਥੇ ਪੰਜ ਮਿੰਟ ਉਹ ਹਸਪੀਟਲ ਦੇ ਵਿੱਚ ਉੱਥੇ ਬੈੱਡ ਹੁੰਦੇ ਆ ਪੇਸ਼ੈਂਟ ਦੇ, ਉਹਦੇ ਤੇ ਪੰਜ ਮਿੰਟ ਰੈਸਟ ਕਰਨ ਦੇ ਲਈ ਗਈ ਐਂਡ ਅਗਲੇ ਦਿਨ ਉਹਦੀ ਹਾਫ ਨੇਕਡ ਬਾਡੀ ਮਿਲਦੀ ਆ, ਜਿਹਦੇ ਤੋਂ ਤਕਰੀਬਨ ਤਕਰੀਬਨ ਡੇਢ ਸੌ ਗ੍ਰਾਮ, ਇੱਕ ਸੌ ਪੰਜਾਹ ਗ੍ਰਾਮ ਸੀਮਨ ਮਿਲਦਾ ਆ, ਜਿਹੜਾ ਕਿ ਇੱਕ ਐਵਰੇਜ ਬੰਦੇ ਦਾ ਸੀਮਨ ਤੇਰਾਂ ਪੰਦਰਾਂ ਮਿਲੀਲੀਟਰ ਆਪਣਾ ਹੁੰਦਾ ਆ, ਤੇ ਉਹ ਡੇਢ ਸੌ ਗ੍ਰਾਮ ਮਿਲਿਆ ਉਹਦੀ ਬਾਡੀ ਚੋਂ। ਉਹਦੀ ਜਿਹੜੇ ਫੇਸ ਦੇ ਉੱਤੇ ਉਹ ਐਨਕਾਂ ਲਾਉਂਦੀ ਸੀਗੀ, ਪੰਚਿਸ ਮਾਰ ਮਾਰ ਕੇ ਕਿਸੇ ਨੇ ਉਹਦੀਆਂ ਅੱਖਾਂ ਦੇ ਵਿੱਚ ਗਲਾਸ ਧੱਕੇ ਹੋਏ ਸੀਗੇ। ਪੈਲਵਿਕ ਉਹਦਾ, ਲੇਡੀਜ਼ ਦਾ ਪੈਲਵਿਕ ਏਰੀਆ ਹੁੰਦਾ, ਉਹ ਬ੍ਰੋਕਨ ਸੀਗਾ। ਸੋ ਉਸ ਤੋਂ ਬਾਅਦ ਜਦੋਂ ਪੁਲਿਸ ਨੂੰ ਇਨਫੋਰਮ ਕੀਤਾ ਗਿਆ, ਪੁਲਿਸ ਨੇ ਤਿੰਨ ਘੰਟੇ ਤੱਕ ਉਹਦੇ ਮਾਂ ਪਿਓ ਨੂੰ ਉਹਦੀ ਲਾਸ਼ ਨਹੀਂ ਵੇਖਣ ਦਿੱਤੀ। ਸੋ ਕੀ ਤੁਹਾਨੂੰ ਲੱਗਦਾ ਹੈ ਕੈਨੇਡਾ ਅਮਰੀਕਾ ਦੇ ਵਿੱਚ ਐਸਾ ਭਿਅੰਕਰ ਹਾਦਸਾ ਹੋ ਸਕਦਾ? ਤੇ ਜੇ ਹਾਦਸਾ ਹੋ ਜੇ, ਪਹਿਲੀ ਤੇ ਗੱਲ ਵੱਡੇ ਅਹੁਦੇਦਾਰ, ਪ੍ਰਾਈਮ ਮਿਨਿਸਟਰ, ਪ੍ਰੈਜ਼ੀਡੈਂਟ ਤੱਕ ਨੂੰ ਅਸਤੀਫਾ ਦੇਣਾ ਪੈ ਸਕਦਾ। ਦੂਜੀ ਗੱਲ, ਤੁਹਾਨੂੰ ਪਤਾ ਹੈ ਕਿ ਪਿੱਛੇ ਜਿਹੇ ਨਿਰਭਇਆ ਦਾ ਕੇਸ ਵੀ ਹੋਇਆ ਸੀਗਾ, ਐਂਡ ਕੋਇਨਸੀਡੈਂਟਲੀ ਦੋਵਾਂ ਦੇ ਨਾਮ ਆਲਮੋਸਟ ਆਲਮੋਸਟ ਸੇਮ ਜਿਹੇ ਹੀ ਆ। ਉਹਨਾਂ ਦਾ ਕੀ ਹੋ ਗਿਆ, ਇਹਨਾਂ ਦਾ ਕੀ ਹੋਏਗਾ? ਪਰ ਕੈਨੇਡਾ ਅਮਰੀਕਾ 'ਚ ਤੁਹਾਨੂੰ ਪਤਾ ਨਹੀਂ ਹੈ ਸ਼ਾਇਦ ਜੇਲ੍ਹ ਦਾ ਸਿਸਟਮ ਹੈ, ਜੇ ਕੋਈ ਐਸਾ ਘਟੀਆ ਕਾਰਾ ਕਰਕੇ ਹੁੰਦਾ, ਕੋਈ ਪੈਡੋਫਾਈਲ ਹੁੰਦਾ, ਕੋਈ ਰੇਪ ਜਿਹੜਾ ਕਰਕੇ ਹੁੰਦਾ, ਉਹਨੂੰ ਦੂਜੇ ਜਿਹੜੇ ਕ੍ਰਿਮੀਨਲਸ ਹੁੰਦੇ, ਚਾਹੇ ਉਹ ਕਤਲ ਕਰਕੇ ਆਏ ਹੋਣ ਜਾਂ ਥੋੜ੍ਹੇ ਜਿਹੇ ਦੂਜੇ ਕ੍ਰਾਈਮ ਕੀਤੇ ਹੋਣ, ਉਹੀ ਨਹੀਂ ਛੱਡਦੇ, ਆਮ ਜਨਤਾ ਤੇ ਛੱਡੋ। ਤੁਹਾਨੂੰ ਯਾਦ ਹੋਏਗਾ ਜਦੋਂ ਇੱਕ ਜਦੋਂ ਬਲੈਕ ਮੂਵਮੈਂਟ ਚੱਲੀ ਸੀਗੀ, ਗੋਡਾ ਦੇ ਕੇ ਪੁਲਿਸ ਵਾਲੇ ਨੇ ਮਾਰਤਾ, ਸਾਰਾ ਅਮਰੀਕਾ ਖੜ੍ਹ ਗਿਆ ਸੀਗਾ ਉੱਥੇ। ਐਂਡ ਇੱਥੇ ਤੇ ਕਦੀ ਮੈਨੂੰ ਨਹੀਂ ਲੱਗਦਾ ਰੇਪ ਰੂਪ ਤੇ ਚਲੋ ਜਿਹੜੀ ਨਾਰਮਲ ਰੇਪ ਉਹ ਤੇ ਹਰ ਇੱਕ ਜਗ੍ਹਾ, ਪਰ ਇੰਨਾ ਜ਼ਿਆਦਾ ਘਟੀਆ, ਇੰਨਾ ਜ਼ਿਆਦਾ ਉਹਦੇ ਜਿਹੜੇ ਡਾਕਟਰ ਦੀਆਂ ਰਿਪੋਰਟਸ ਆਈਆਂ ਵਾ, ਉਹਦੇ ਵਿੱਚ ਉਹਨਾਂ ਨੇ ਦੱਸਿਆ ਕਿ ਇੱਕ ਬੰਦੇ ਦਾ ਕੰਮ ਨਹੀਂ ਹੈ, ਗੈਂਗ ਰੇਪ ਹੈ। ਤੇ ਉਹਦੇ ਵਿੱਚ ਇੱਕ ਬੰਦਾ ਜਿਹੜਾ ਅਰੈਸਟ ਹੋਇਆ ਵਾ, ਉਹ ਵੀ ਪੁਲਿਸ ਦਾ ਵੋਲੰਟੀਅਰ ਆ, ਜਿਹੜਾ ਪੁਲਿਸ ਦੀ ਟੀ-ਸ਼ਰਟ ਪਾ ਕੇ ਘੁੰਮਦਾ ਸੀਗਾ। ਐਂਡ ਉਹਦਾ ਉਸ ਜਗ੍ਹਾ ਤੇ ਬਲੂਟੁੱਥ ਡਿੱਗ ਗਿਆ, ਤੇ ਜਦੋਂ ਉਹਨੂੰ ਸਾਰੇ ਉੱਥੇ ਸੀਸੀਟੀਵੀ ਸੀਸੀਟੀਵੀ ਕੈਮਰਾਸ ਵੇਖੇ ਪੁਲਿਸ ਨੇ, ਕਹਿੰਦੇ ਆ ਜਦੋਂ ਉਹ ਬਲੂਟੁੱਥ ਨੂੰ ਪੇਅਰ ਕਰਕੇ ਵੇਖਿਆ ਤਾਂ ਉਹਦੇ ਫੋਨ ਨਾਲ ਜੁੜ ਗਿਆ। ਇਹਦੇ ਬਿਹਾਫ ਦੇ ਉੱਤੇ ਤੇ ਹਾਲੇ ਹੋਰ ਚੀਜ਼ਾਂ ਆਉਣ ਵਾਲੀਆਂ। ਤੁਸੀਂ ਸਾਰੇ ਜਣੇ ਇਹ ਡਿਸਾਈਡ ਕਰੋ ਕਿ ਅੱਜ ਕਿਸੇ ਦੀ ਬੇਟੀ ਨਾਲ ਹੋਇਆ ਵਾ, ਕੀ ਕੱਲ੍ਹ ਨੂੰ ਤੁਹਾਡੀ ਬੇਟੀ ਨਾਲ ਨਹੀਂ ਹੋ ਸਕਦਾ? ਕੀ ਮੇਰੀ ਬੇਟੀ ਨਾਲ ਨਹੀਂ ਹੋ ਸਕਦਾ? ਜੇ ਅਸੀਂ ਉੱਥੇ ਜਾਂਦੇ ਹਾਂ ਤੇ ਉੱਥੇ ਜਾ ਕੇ ਅਸੀਂ ਕਿਹੜੇ ਬਿਹਾਫ ਦੇ ਉੱਤੇ ਅਸੀਂ ਕਹਿ ਸਕਦੇ ਹਾਂ ਜੀ ਅਸੀਂ ਸੇਫ ਹਾਂ? ਤੁਹਾਡੇ ਨਾਲ ਤਾਂ ਨਹੀਂ ਕੁਝ ਹੋਏਗਾ, ਪਰ ਜੇ ਕਿਸੇ ਦੇ ਘਰ ਦੇ ਮੈਂਬਰ ਦੇ ਨਾਲ, ਸਪੈਸ਼ਲੀ ਬੱਚੇ ਨਾਲ ਕੋਈ ਐਸੀ ਚੀਜ਼ ਹੋ ਜੇ, ਚਾਹੇ ਮੁੰਡਾ ਹੀ ਹੋਵੇ, ਕੁਝ ਹੋਰ ਹੋ ਜੇ ਉਹਦੇ ਨਾਲ ਭਿਅੰਕਰ, ਤਾਂ ਸਾਰੀ ਜ਼ਿੰਦਗੀ ਬੰਦਾ ਆਪਣੇ ਆਪ ਨੂੰ ਨਹੀਂ ਮਾਫ ਕਰ ਪਾਉਂਦਾ ਕਿ ਮੇਰੇ ਕੋਲ ਮੌਕਾ ਵੀ ਸੀਗਾ, ਮੇਰੇ ਕੋਲ ਟਾਈਮ ਵੀ ਸੀਗਾ, ਮੇਰੇ ਕੋਲ ਰਿਸੋਰਸਿਸ ਵੀ ਸੀਗੇ, ਫਿਰ ਵੀ ਮੈਂ ਉਸ ਕੰਟਰੀ ਦੀ ਬਜਾਏ ਇਸ ਕੰਟਰੀ ਨੂੰ ਚੂਜ਼ ਕੀਤਾ। ਪਰ ਮੇਰੇ ਭਾਰਤ ਮਹਾਨ ਨੇ ਕੀ ਕੀਤਾ? ਇੰਡੀਪੈਂਡੈਂਸ ਡੇ ਅੱਜ, ਸੋ ਸੋਚ ਕੇ ਵੇਖਿਓ ਇਹਨੂੰ।